ਗੁਰਦਾ ਪ੍ਰਧਾਨ ਹੋਣ ਦੇ ਨਾਤੇ ਅੱਜ ਅਸੀਂ ਜਗਲਾਤ ਮੰਤਰੀ ਲਾਲਤਨ ਤਾਰੂ ਚੱਕ ਜੀ ਦੇ ਪ੍ਰਸਤੇ ਇਹਨਾਂ ਨੂੰ ਕਿੰਨਾਗਾ ਵਧਾਈ ਵਧਾਈ ਦੇਣਾ ਹੈ ਸਾਰੇ ਸਾਥੀ ਗੁਰਦਾਸਪੁਰ ਤੇ ਔਰ ਪਟਾਣਕੋਟ ਦੇ ਸਾਥੀ ਜਿਹੜੇ ਪੱਕੇ ਹੋਏ ਨੇ ਅਸੀਂ ਇਹਨਾਂ ਦੇ ਮਾਣ ਕਰਦੇ ਆਂ ਮਾਣ ਸਰਕਾਰ ਦਾ ਵੀ ਮਾਣ ਕਰਦੇ ਆਂ ਉਹ ਮੁੱਖ ਮੰਤਰੀ ਸਾਹਿਬ ਦਾ ਮਾਣ ਕਰਦੇ ਆਂ ਜਿਨ੍ਹਾਂ ਨੇ ਅਸੀਂ 25 25 30 ਸਾਲ ਸਰਵਿਸ ਕੀਤੀ ਜਿਹੜੀਆਂ ਪਹਿਲੀਆਂ ਸਰਕਾਰਾਂ ਆਈਆਂ ਕਾਂਗਰਸ ਨੇ ਵੀ ਹੰਡਾਇਆ ਕਾਲੀਆਂ ਨੇ ਵੀ ਹੰਡਾਇਆ ਜਿਨ੍ਹਾਂ ਨੇ ਸਾਡੀ ਅਜੇ ਤੱਕ ਕੋਈ ਵੀ ਬਾਹ ਨਹੀਂ ਫੜੀ ਅਸੀਂ ਮੰਤਰੀ ਸਾਹਿਬ ਨਾਲ ਪਹਿਲਾਂ ਵੀ ਕੰਮ ਕਰਦੇ ਰਹੇ ਹਾਂ ਕਈ ਵਾਰ ਮੰਤਰੀ ਸਾਹਿਬ ਨੇ ਸਾਨੂੰ ਇਹ ਗੱਲ ਪੁੱਛਿਆ ਵੀ ਰੰਜੀਤ ਸਿੰਘ ਜੀ ਤੁਸੀਂ ਪੱਕੇ ਕਿ ਨਹੀਂ ਹੋਏ ਸਾਨੂੰ ਇਹ ਵਾਰ-ਵਾਰ ਪੁੱਛਦੇ ਰਹੇ ਆ ਅਸੀਂ ਆਖਿਆ ਜੀ ਨਹੀਂ ਅਜੇ ਤੱਕ ਕੋਈ ਪੱਕਿਆ ਦੀ ਸਾਡੀ ਵਜੂ ਨਹੀਂ ਆ ਗਈ ਪਰ ਇਹ ਸ਼ੇਰਾਂ ਸਾਡੇ ਮੰਤਰੀ ਸਾਹਿਬ ਨੂੰ ਜਾਨਣਾ ਸੀ ਜਿਨ੍ਹਾਂ ਦੇ ਨਾਲ ਅਸੀਂ ਪਹਿਲਾਂ ਵੀ ਕੰਮ ਕਰਦੇ ਰਹੇ ਹਾਂ ਇਹਨਾਂ ਨੇ ਸਾਡੇ ਆਣ ਕੇ ਆਮ ਸਰਕਾਰ ਨੇ ਸਾਡੀ ਬਾਹ ਫੜੀ ਆ ਤੇ ਅਸੀਂ ਇਹਨਾਂ ਦੀ ਰਾਹਤੇ ਆਣ ਕੇ ਅਸੀਂ ਆਮ ਪਾਰਟੀ ਨੂੰ ਵਧਾਈ ਦੇਣੀ ਆ ਦਾ ਇਹ ਦੇਣ ਆਇਆ ਤੇ ਮੰਤਰੀ ਸਾਹਿਬ ਨੂੰ ਵਧਾਈ ਦੇਣਾ ਆ ਤੇ ਮਾਨ ਸਰਕਾਰ ਨੂੰ ਵਧਾਈ ਦੇਣਾ ਆ ਜਿਨ੍ਹਾਂ ਨੇ ਸਾਰੇ ਪੰਜਾਬ ਦੇ 942 ਬੰਦੇ ਜਿਹੜੇ ਨੇ ਕੱਚੇ ਕੰਮੇ ਸੀ ਬੜੇ ਤਰ ਤੋਂ ਕਿਨਾਂ ਕੰਮ ਕਰਦੇ ਆ ਰਹੇ ਸੀ 942 ਬੰਦੇ ਜਿਹੜੇ ਕੰਮ ਕਰਦੇ ਸਾਡੇ ਪੱਕੇ ਕੀਤੇ ਨੇ ਪਠਾਨਕੋਟ ਦੇ ਕਿਨਾਂ ਜਿਹੜੇ ਨੇ ਉਹ 17 ਬੰਦੇ ਪੱਕੇ ਹੋਏ ਨੇ ਤੇ ਗਰਦਾਸਪੁਰ ਦੇ 29 ਬੰਦੇ ਜਿਹੜੇ ਜਿਹੜੇ ਪੱਕੇ ਕੀਤੇ ਆ ਸਾਨੂੰ ਇਹ ਮਾਨ ਸਰਕਾਰ ਦੇ ਮਾਨ ਆ ਸੀ ਇਹਨਾਂ ਦੇ ਸਭ ਤੋਂ ਪਹਿਲਾਂ ਤਾਂ ਇਹਨਾਂ ਸਾਰੇ ਜੰਗਲਾਤ ਮਹਿਮੇ ਦੇ ਜੋਧਿਆਂ ਨੂੰ ਮੇਰੇ ਸਾਥੀਆਂ ਨੂੰ ਮੁबारकਾਂ ਔਰ ਮੈਂ ਅੱਜ ਮੇਰੀ ਰਹਾਇਤ ਸੇ ਮੈਨੂੰ ਮਿਲ ਲਈ ਆਏ ਨੇ ਗੁਰਦਾਸਪੁਰ ਪਠਾਨਕੋਟ ਦੇ ਜਿਹੜੇ ਕੱਚੇ ਮਲਾਜ਼ਮ ਪੱਕੇ ਹੋਏ ਜੰਗਲਾਤ ਵਿਭਾਗ ਦੇ ਜਿਨ੍ਹਾਂ ਵਿੱਚ 20 ਦੇ ਕਰੀਬ ਪਠਾਨਕੋਟ ਦੇ ਨੇ ਔਰ 29 ਗੁਰਦਾਸਪੁਰ ਜ਼ਿਲ੍ਹੇ ਨਾਲ ਸੰਬੰਧਤ ਆ ਸੋ ਇਹ ਅੱਜ ਮੇਰੀ ਰਹਾਇਤ ਸੇ ਮੈਨੂੰ ਮਿਲ ਲਈ ਆਏ ਨੇ ਸੋ ਜੀ ਆਇਆਂ ਔਰ ਮੈਂ ਇਸ ਪਲ ਨੂੰ ਮਹਿਸੂਸ ਕਰਦਾ ਕਿ ਲੰਬੇ ਅਰਸੇ ਤੋਂ ਬਾਅਦ ਇਹ ਸਾਥੀ ਜਿਨ੍ਹਾਂ ਨੇ ਕਿਸੇ ਨੇ 18 ਸਾਲ ਕਿਸੇ ਨੇ 20 ਸਾਲ 25 27 ਸਾਲ ਅ ਸਰਨੇ ਤੋਂ ਪੱਕੀ ਹੋਏ ਨੇ ਔਰ ਇਹਨਾਂ ਨੇ 27 ਸਾਲ ਮਹਿਗਮੇ ਚ ਲਾਇਆ ਤੇ 27 ਸਾਲਾਂ ਤੋਂ ਬਾਅਦ ਜਿਨ੍ਹਾਂ ਨੂੰ ਪੱਕੇ ਹੋਣ ਦਾ ਅਫਸਰ ਮਿਲਿਆ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ 22 ਸਾਲ ਦੀ ਉਮਰ ਦੇ ਵਿੱਚ ਇਹ ਲੋਕ ਜੰਗਲਾਤ ਮਹਿਗਮੇ ਚ ਆਏ ਤੇ ਅੱਜ ਤੋਂ ਅ ਮਤਲਬ 27 ਸਾਲ ਦਾ ਮਤਲਬ ਇਹ ਆ ਕਿ 1998 ਚ 1998 ਚ ਇਹ ਜਗਰਾਦ ਵਿਭਾਗ ਦੇ ਅੰਦਰ ਆਏ ਔਰ ਇਹਨਾਂ ਨੇ ਪਲ-ਪਲ ਆਪਣੇ ਅੱਖਾਂ ਦੇ ਵਿੱਚ ਪੱਕੇ ਹੋਣ ਦੇ ਸੁਪਨੇ ਦੇਖੇ ਪਲ-ਪਲ ਇਹਨਾਂ ਨੇ ਉਸ ਮਤਲਬ ਘੜੀ ਨੂੰ ਨੇੜਿਓਂ ਦੇਖਣ ਦਾ ਅਹਿਸਾਸ ਮਹਿਸੂਸ ਕੀਤਾ ਪਰ ਅਫਸੋਸ ਹੈ ਕਿ ਪਿਛਲੇ ਸਰਕਾਰਾਂ ਨੇ ਇੰਨੇ ਲੰਬੇ ਸਮੇਂ ਤੋਂ ਬਾਅਦ ਵੀ ਇਹਨਾਂ ਕਾਮਿਆਂ ਨੂੰ ਪੱਕੇ ਕਰਨ ਦੀ ਜ਼ਰੂਰਤ ਨਹੀਂ ਕੀਤੀ ਸੋ ਮੈਂ ਅੱਜ ਖੁਸ਼ੀ ਮਹਿਸੂਸ ਕਰ ਰਹੇ ਆ ਮੇਰੇ ਕੋਲ ਆਏ ਨੇ ਮੇਰੇ ਵਿਭਾਗ ਦੇ ਇਹ ਸਾਥੀ ਨੇ ਸਾਡੇ ਆਪਣੇ ਪਰਿਵਾਰਾਂ ਚੋਂ ਆਪਣੇ ਮਤਲਬ ਸਾਥੀ ਔਰ ਇਹਨਾਂ ਨੂੰ ਮੇਰੇ ਵੱਲੋਂ ਮੁबारकਾ ਸੋ ਮੈਂ ਨਾਲ ਬਾਜੂ ਮੁੱਖ ਮੰਤਰੀ ਜੀ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਇਹਨਾਂ ਦੀ ਵਾਅ ਫੜੀ ਔਰ ਇਹਨਾਂ ਨੂੰ ਪੱਕੇ ਕਰਨ ਦਾ ਜਿਹੜਾ ਸਰਕਾਰ ਨੇ ਉਹ ਕੰਮ ਪੂਰਾ ਕੀਤਾ ਸੋ ਪਿਛਲੇ ਦਿਨੀ ਇਹਨਾਂ ਸਾਰਿਆਂ ਨੂੰ ਚੰਡੀਗੜ੍ਹ ਵਿਖੇ ਟੈਗੋਰ ਥੀਏਟਰ ਦੇ ਅੰਦਰ ਵੱਡਾ ਇਵੈਂਟ ਕਰਕੇ ਨਿਯੂਤੀ ਪੱਤਰ ਦਿੱਤੇ ਸਨ ਸੋ ਜੀ ਆਏ ਨੂੰ ਅੱਜ ਫਿਰ ਦੁਬਾਰਾ ਮੈਨੂੰ ਮਿਲਣ ਹੀ ਆਏ ਆ ਤੋ ਮੈਂ ਇਹਨਾਂ ਨੂੰ ਸ਼ੁਕਰੀਆ ਅਦਾ ਕਰਦਾ ਇਹਨਾਂ ਦਾ ਵੈਲਕਮ ਕਰਦਾ ਤੇ ਨਾਲ ਹੀ ਇਹਨਾਂ ਤੋਂ ਇਹ ਉਮੀਦ ਵੀ ਕਰਦਾ ਵੀ ਇਹ ਹੁਣ ਪੱਕੇ ਹੋਣ ਤੋਂ ਬਾਅਦ ਜਿਆਦਾ ਹਿੰਮਤ ਦਲੇਰੀ ਦੇ ਨਾਲ ਮਹਿਕਮੇ ਦੇ ਅੰਦਰ ਮਹਿਕਮੇ ਦੇ ਜਿਹੜੇ ਕਾਜ਼ ਨੇ ਟਾਰਗੇਟ ਨੇ ਉਹਨੂੰ ਪੂਰਾ ਕਰਨ ਦੇ ਵਿੱਚ ਜੀਜ਼ਾਂ ਲਾਣਗੇ ਤੇ ਮੇਰੇ ਵੱਲੋਂ ਫਿਰ ਦੁਬਾਰਾ ਇਹਨਾਂ ਨੂੰ ਇਹਨਾਂ ਦੇ ਪਰਿਵਾਰਾਂ ਨੂੰ ਇਹਨਾਂ ਦੇ ਬੱਚਿਆਂ ਨੂੰ ਬਹੁਤ-ਬਹੁਤ ਮੁबारक।